ਅਸੀਂ ਵੱਡਿਆਂ ਨੂੰ ਵੇਖ ਕੇ ਜਿਉਂਦੇ ਆਂ ਆਪਣੀ ਜ਼ਿੰਦਗੀ ਕਿ ਫਲਾਣੇ ਘਰ ਕੋਠੀ ਹੈ, ਫਲਾਣੇ ਕੋਲ ਗੱਡੀ ਹੈ, ਸਾਡੇ ਕੋਲ ਕੁਝ ਵੀ ਨਹੀਂ। ਇਹ ਹਾਲਾਤ ਨੇ ਸਾਡੇ। ਪਰ ਸਤਿਗੁਰ ਪਾਤਸ਼ਾਹ ਪਤਾ ਕੀ ਕਹਿੰਦੇ ਨੇ? ਸੁਣਿਓ, ਜ਼ਿੰਦਗੀ ਕਿੱਦਾਂ ਜਿਉਣੀ ਹੈ, ਫਿਰ ਸਾਡਾ ਚੌਂਕੜਾ ਲੱਗੇਗਾ, ਫਿਰ ਸਾਨੂੰ ਪਤਾ ਲੱਗੇਗਾ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜੇ ਤੂੰ ਜਹਾਜ਼ ਤੇ ਜਾਣਾ ਹੈ ਨਾ, ਜਹਾਜ਼ ਤੇ ਗੱਡੀ ਵੱਲ ਵੇਖ। ਜੇ ਤੂੰ ਗੱਡੀ ਤੇ ਜਾਣਾ ਹੈ ਤੇ ਮੋਟਰਸਾਈਕਲ ਵੱਲ ਵੇਖ। ਜੇ ਤੂੰ ਮੋਟਰਸਾਈਕਲ ਤੇ ਜਾਣਾ ਹੈ ਤੇ ਸਾਈਕਲ ਵੱਲ ਵੇਖ। ਆਪਦਿਆਂ ਤੋਂ ਨੀਵਿਆਂ ਨੂੰ ਵੇਖ, ਉੱਪਰ ਵਾਲਿਆਂ ਨੂੰ, ਨੀਵਿਆਂ ਨੂੰ ਵੇਖ ਕੇ ਜਿਉ ਜ਼ਿੰਦਗੀ। ਜੇ ਤੂੰ ਸਾਈਕਲ ਤੇ ਜਾਣਾ ਹੈ, ਪਾਤਸ਼ਾਹ ਕਹਿੰਦੇ, ਫਿਰ ਤੂੰ ਤੁਰੇ ਜਾਂਦੇ ਵੱਲ ਵੇਖ। ਆਖੋ ਸਤਨਾਮ ਹੁਣ ਜਿਹੜਾ ਤੁਰਿਆ ਜਾ ਰਿਹਾ ਸੀ ਨਾ, ਤੁਰਿਆ, ਉਹ ਕਹਿੰਦਾ, ਬਾਬਾ, ਮੈਂ ਕਿਹਦੇ ਵੱਲ ਵੇਖਾਂ?
ਸ੍ਰੀ ਵਾਹਿਗੁਰੂ।
ਉਹ ਕਹਿੰਦਾ, ਤੂੰ ਉਹਦੇ ਵੱਲ ਵੇਖ ਜਿਹਦੀਆਂ ਦੋ ਲੱਤਾਂ ਹੀ ਹੈ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਤੇਰੀਆਂ ਲੱਤਾਂ ਤਾਂ ਨੇ, ਤੂੰ ਤੁਰ ਤਾਂ ਸਕਦਾ ਹੈ। ਤੂੰ ਉਹਦੇ ਵੱਲ ਵੇਖ ਜਿਹਦੀਆਂ ਪ੍ਰਮਾਤਮਾ ਨੇ ਲੱਤਾਂ ਹੀ ਨਹੀਂ ਦਿੱਤੀਆਂ। ਉਹਦੇ ਵੱਲ ਵੇਖ ਕੇ ਜਿਉ, ਫਿਰ ਤੇਰਾ ਚੌਂਕੜਾ ਲੱਗੇਗਾ, ਫਿਰ ਤੂੰ ਨਾਮ ਜਪੇਗਾ, ਫਿਰ ਵਾਹਿਗੁਰੂ ਵਾਹਿਗੁਰੂ ਕਰੇਗਾ। ਹੁਣ ਜਿਹਦੀਆਂ ਲੱਤਾਂ ਨਹੀਂ, ਉਹ ਕਹਿੰਦਾ, ਬਾਬਾ, ਮੈਂ ਕਿਹਦੇ ਵੱਲ ਵੇਖਾਂ? ਉਹ ਕਹਿੰਦੇ, ਤੂੰ ਉਹਦੇ ਵੱਲ ਵੇਖ ਜਿਹੜਾ ਮੰਜੀ ਤੇ ਬਿਮਾਰ ਪਿਆ। ਆਖੋ ਸਤਨਾਮ ਤੇਰੀਆਂ ਤਾਂ ਲੱਤਾਂ ਹੀ ਨਹੀਂ, ਉਹ ਮੰਜੀ ਤੇ ਬਿਮਾਰ ਪਿਆ, ਉਹਨੂੰ ਜਾ ਕੇ ਪੁੱਛ, ਤੈਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ?
ਸ੍ਰੀ ਵਾਹਿਗੁਰੂ।
ਜੇ ਮਨੁੱਖ 10 ਦਿਨ ਮੰਜੀ ਤੇ ਪੈ ਜਾਏ ਨਾ, ਸੁੱਤਿਆਂ ਸੁੱਤਿਆਂ ਹੀ ਕਹਿ ਦਿੰਦੇ ਆ, ਮਹਾਰਾਜ, ਰੁਮਾਲਾ ਚੜ੍ਹਾਵਾਂਗੇ, ਅਰਦਾਸ ਕਰਵਾ ਦਿਆਂਗੇ, ਤੰਦਰੁਸਤੀ ਬਖਸ਼ੋ। ਕਹਿ ਦਿੰਦੇ ਆ ਨਾ, ਕਿਉਂਕਿ ਦੁੱਖ ਜਿਹੜਾ ਹੈ ਨਾ, ਇਹ ਸਹਿ ਨਹੀਂ ਹੁੰਦਾ। ਤੇ ਹੁਣ ਜਿਹੜਾ ਮੰਜੀ ਤੇ ਬਿਮਾਰ ਪਿਆ ਹੈ, ਉਹ ਕਹਿੰਦਾ, ਹੇ ਪਰਵਰਦਗਾਰ, ਮੈਂ ਕਿਹਦੇ ਵੱਲ ਵੇਖਾਂ? ਕਹਿੰਦਾ, ਤੂੰ ਉਹਦੇ ਵੱਲ ਵੇਖ ਜਿਹਨੂੰ 6 ਮਹੀਨੇ ਹੋ ਗਏ ਨੇ, ਪਾਈਪਾਂ ਲੱਗੀਆਂ ਨੇ, ਨਾ ਕੁਝ ਅੰਦਰ ਜਾ ਰਿਹਾ ਹੈ, ਨਾ ਕੁਝ ਬਾਹਰ ਆ ਰਿਹਾ ਹੈ। ਆਖੋ ਸਤਨਾਮ ਤੂੰ ਉਹਦੇ ਵੱਲ ਵੇਖ ਕੇ ਜ਼ਿੰਦਗੀ ਜਿਉ, ਫਿਰ ਤੇਰਾ ਮਨ ਜੁੜੇਗਾ ਉਸ ਪ੍ਰਮਾਤਮਾ ਦੇ ਨਾਲ, ਬੰਦਗੀ ਕਰਨ ਦਾ ਫਿਰ ਤੇਰਾ ਮਨ ਕਰੇਗਾ।
ਸ੍ਰੀ ਵਾਹਿਗੁਰੂ।
ਹੁਣ ਜਿਹਦੇ ਪਾਈਪਾਂ ਲੱਗੀਆਂ ਨੇ, ਉਹਦੀ ਰੂਹ ਨੇ ਆਵਾਜ਼ ਕੱਢੀ, ਹੇ ਪਰਵਰਦਗਾਰ, ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ, ਤੂੰ ਉਹਦੇ ਵੱਲ ਵੇਖ ਜਿਹੜਾ ਨਗਰ ਤੋਂ ਬਾਹਰ ਸਸਕਾਰ ਹੋ ਰਿਹਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫਿਰ ਸਾਡਾ ਮਨ ਜੁੜੇਗਾ, ਫਿਰ ਅਸੀਂ ਵਾਹਿਗੁਰੂ ਦਾ ਸਿਮਰਨ ਕਰਾਂਗੇ।